ਵੀ ਆ ਫੋਨ ਕੀ ਕਰਦਾ ਕੀ ਆ ਗੇਟ ਖੋਲਿਆ ਮੈਨੂੰ ਤੁਸੀਂ ਦੱਸੋ ਕਿਉਂ ਅਸੀਂ ਤਾਂ ਖੋਲ ਹੀ ਫੇਰ ਜਦੋਂ ਮੈਂ ਇੱਥੇ ਆ ਕੇ ਤੁਹਾਨੂੰ ਕਿਹਾ ਜੀ ਪਿੱਛੇ ਗੱਡੀ ਖੜੀ ਬਾਈ ਮੈਂ ਫਾਲਤੂ ਨਹੀਂ ਬੋਲਦਾ ਵੀਡੀਓ ਮੈਂ ਆ ਵੀ ਫਿਰ ਉਹ ਕਰ ਦੂ ਸਾਰੀ ਇੱਥੇ ਮੈਂ ਇੱਥੇ ਖੜਾ ਐਸ ਐਚਓ ਸਾਹਿਬ ਨੂੰ ਪੁੱਛੋ ਮੈਂ ਖੰਗਲਾ ਯਾ ਤੇਗ ਸਰ ਸਿਮਰਨਜੀਤ ਸਿੰਘ ਮਾਨ ਦੇ ਦੋ ਪੇ ਫੋਨ ਤੇ ਸੀਗਾ ਚੀਕੀ ਗਿਆ ਮੈਂ ਇੱਥੇ ਖੜ ਕੇ ਗੇੜ ਨਹੀਂ ਖੋਲਿਆ ਇਹਨਾਂ ਨੇ ਮੈਨੂੰ ਉੱਤੋਂ ਵੀ ਆ ਕੇ ਤੁਸੀਂ ਹੁਣ ਮੇਰੇ ਉੱਪਰ ਉਹ ਮਾਰਿਆਗਾ ਆ ਹੁਣ ਤੁਸੀਂ ਦੇਖ ਲਓ ਮੈਂ ਇੱਥੇ ਥਾਣਾ ਸਦਰ ਜਗਰਾਉਂ ਦੇ ਬਾਹਰ ਖੜਾ ਠੀਕ ਹੈ ਤੇ ਇੱਥੇ ਮੇਰੀ ਉਹਦੇ 5 ਨੰਬਰ ਚੁੰਗੀ ਦੇ ਉਪਰ ਗੱਡੀਆਂ ਲੱਗੀਆਂ ਪਿੱਛੇ ਗੱਡੀ ਘੇਰ ਕੇ ਆ ਮੂਰੇ ਗੱਡੀ ਲਾ ਕੇ ਗੱਡੀ 'ਚੋਂ ਫੇਟ ਮਾਰੀ ਠੀਕ ਹੈ ਜੀ ਉਸ ਤੋਂ ਬਾਅਦ 'ਚੋਂ ਮੈਂ ਗੱਡੀ ਪਈਆ ਕੇ ਅਸੀਂ ਇੱਥੇ ਲੈ ਕੇ ਆਏ ਥਾਣਾ ਸਦਰ ਜਗਰਾਉਂ ਦੇ ਬਾਹਰ ਇੱਧਰ ਦਿਖਾ ਦੇ ਥਾਣਾ ਸਦਰ ਜਗਰਾਉਂ ਦੇ ਬਾਹਰ ਆਇਆ ਮੈਂ ਇੱਥੇ ਇਹਨਾਂ ਦੇ ਦਰਮੇਂ ਕੀਤੇ ਮੈਨੂੰ ਘਟੋ ਘਟਾ ਥਾਣਾ ਸਦਰ ਜਗਰਾਉਂ ਦੇ ਤੁਸੀਂ ਕੈਮਰੇ ਕਢਾਓ ਇੱਥੇ ਕੈਮਰੇ ਲੱਗੇ ਹੋਣਗੇ ਬਾਹਰ ਕੈਮਰੇ ਕਢਾਓ ਕੈਮਰਿਆਂ ਦੇ ਵਿੱਚ ਕੈਮਰਿਆਂ ਦੇ ਵਿੱਚ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਰਿਹਾ ਤੇ ਭਾਈ ਆ ਗੇਟ ਖੋਲ ਦੋ ਸਾਡੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਤੁਸੀਂ ਗੱਡੀ ਦੀ ਹਾਲਤ ਦੇ ਆ ਗੱਡੀ ਦੀ ਹਾਲਤ ਦੇਖ ਲਓ ਉਦੋਂ ਜਦੋਂ ਮੈਂ ਜਾਲੀਆਂ ਪਿੱਛੇ ਰੌਲਾ ਪਾਇਆ ਸੀ ਮੈਂ ਗੱਲ ਕਹੀ ਸੀ ਜੀ ਮੈਂ ਇੰਨੀਆਂ ਦਰਖਾਸਤਾਂ ਲਖਾਈਆਂ ਹੋਈਆਂ ਕੋਈ ਕਾਰਵਾਈ ਕਰ ਦੋ ਉਦੋਂ ਕਿਸੇ ਨੇ ਨਹੀਂ ਸੁਣੀ ਮੇਰੀ ਠੀਕ ਹੈ ਨਾ ਉਦੋਂ ਵੀ ਟਰੋਲ ਬਣੇ ਮਜ਼ਾਕ ਬਣੇ ਆ ਹੁਣ ਸਾਰੀ ਚੀਜ਼ ਤੁਹਾਡੇ ਸਾਹਮਣੇ ਆ ਮੈਂ ਕਹਿੰਦਾ ਪੰਜ ਨੰਬਰ ਚੁੰਗੀ ਦਾ ਜਿੱਥੇ ਮੇਰੀ ਗੱਡੀ ਘੇਰੀ ਗਈ ਆ ਉੱਥੇ ਉੱਥੇ ਸਾਰੇ ਸੀਸੀਟੀਵੀ ਕੈਮਰੇ ਕਢਾਏ ਜਾਣ ਤੇ ਇੱਥੇ ਥਾਣਾ सदर ਜਗਰਾਉਂ ਦੇ ਆ ਕੈਮਰੇ ਕਢਾਏ ਜਾਣ ਤੇ ਆ ਹਜੇ ਤੱਕ ਸੰਗਲ ਲੱਗੇ ਹੋਇਆ ਮੈਨੂੰ ਕਿਸੇ ਨੇ ਲੋਕ ਨਹੀਂ ਖੋਲਿਆ ਇੱਥੇ ਥਾਣੇ ਦੇ ਵਿੱਚ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਮੈਂ ਕਿਹਾ ਜੀ ਪਿੱਛੇ ਪੋਲ ਦੇ ਕੋਲ ਗੱਡੀ ਰੁਕੀ ਹੋਈ ਆ ਗੱਡੀ ਸਾਡੇ ਪਿੱਛੇ ਲੱਗੀ ਆ ਸਾਡੇ ਤੇ ਜਾਨਲੇਵਾ ਹਮਲਾ ਹੋਇਆਗਾ ਆ ਤੁਸੀਂ ਦੇਖ ਲਓ ਸਾਰਾ ਬੰਪਰ ਬੰਪਰ ਚੱਕਿਆ ਹੋਇਆ ਗੱਡੀ ਦਾ 12 ਵਜੇ ਹੋਏ ਆ ਰਾਤ ਦੇ ਸਵਾ 12 ਹੋਏ ਆ ਠੀਕ ਹੈ ਉਤੋਂ ਦੀ ਮੈਨੂੰ ਹਜੇ ਤੱਕ ਇੱਥੇ ਕਿਸੇ ਨੇ ਗੇਟ ਨਹੀਂ ਖੋਲਿਆ 12 ਮੇਰਾ ਖੜਿਆ 12 13 ਖੜੇ ਫੇਰ ਕੀ ਹੋ ਗਿਆ ਮੈਂ ਉਹ ਵਧੀਆ ਮੈਂ ਤਾਂ ਕਿਹਾ ਮਾਰਨ ਮੈਨੂੰ ਆ ਕੇ ਮੈਂ ਮਾ ਇੱਥੇ ਹੀ ਖੜਨਾ ਕੋਈ ਗੱਲ ਨਹੀਂ ਜਾਣਦੇ ਜਿਹੜਾ ਜਾਂਦਾ ਕੋਸ਼ ਹੋਈ ਜਾਵੇ ਇੱਥੇ ਚਾਹੇ ਆਪਾਂ ਨੂੰ ਮਾਰ ਕੇ ਚਲੇ ਜਾਂ ਤਾਂ ਚਾਹੇ ਤੇਰਾ ਬੰਦੇ ਖੜੇ ਆ ਚਾਹੇ 14 ਮੈਂ ਕਿਹਾ ਇੱਥੇ ਵੱਢ ਕੇ ਚਲੇ ਜਾਂ ਗੇਟ ਦੇ ਸਾਹਮਣੇ ਮੈਂ ਵੀ ਕਾਹਨੂੰ ਦਿਖਾਉਣ ਜੋਗਾ ਹੋ ਜੂ ਹਜੇ ਤੱਕ ਮੈਨੂੰ ਇਹਾਂ ਨੇ ਅੰਦਰ ਤੱਕ ਨਹੀਂ ਬਾੜਿਆ ਗੇਟ ਖੋਲ ਕੇ ਠੀਕ ਹੈ ਜੀ ਕੱਲ ਨੂੰ ਜੇ ਮੈਨੂੰ ਕੋਸ਼ ਹੁੰਦਾ ਮੇਰੇ ਤੇ ਝਰੀਟ ਵੀ ਆਉਂਦੀ ਆ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ ਮੈਂ ਪਹਿਲਾਂ ਵੀ ਵੀਡੀਓ ਚ ਕਿਹਾ ਐਸਐਸਪੀ ਸਾਹਿਬ ਤੁਸੀਂ ਮਾਨਜੋਗੋਂ ਜੀ ਜਦੋਂ ਆਪਣਾ ਚਲਾਨ ਹੋਇਆ ਸੀਗਾ ਠੀਕ ਹੈ ਜੀ ਉਥੇ ਬਾਬਾ ਸਾਹਿਬ ਦੇ ਚੌਂਕ ਚ ਉਥੇ ਹੀ ਮੈਂ ਵੀਡੀਓ ਪਾਈਆ ਹੁਣ ਤੱਕ ਸੋਸ਼ਲ ਮੀਡੀਆ ਤੇ ਪਾਈਆ ਤੇ ਆ ਵੀ ਆਪਣੀ ਵੀਡੀਓ ਹੈ ਜੀ ਠੀਕ ਹੈ ਹਜੇ ਤੱਕ ਆਪਾਂ ਨੂੰ ਗੇਟ ਨਹੀਂ ਖੋਲਿਆ ਮੁੰਡੇ ਨੇ ਹੁਣ ਫੇਰ ਦੱਸਿਆ ਕਹਿੰਦਾ ਵੀ ਇੱਥੇ ਫੇਰ ਆਇਆ ਦੁਬਾਰੇ ਤੇ ਬਸ ਇੰਨੀ ਗੱਲ ਮੈਂ ਕਹਿਣੀ ਸੀ ਤੁਹਾਡੇ ਅੱਗੇ ਗੱਲਾਂ ਕਰਦੀਆਂ ਸੀ ਪੂਰੀਆਂ ਗੱਲ ਵੀ ਕਰਦੇ ਹੁਣ ਕੀ ਚਾਹੀਦਾ ਮੇਰੇ ਗੱਲ ਮੇਰੀ ਮੇਰੀ ਗੱਲ ਸੁਣੋ ਯਾਰ ਗੱਲ ਕੀ ਆ ਗੱਲ ਸੁਣੀ ਜਾਣੇ ਆ ਕਦੋਂ ਸੁਣੀ ਜਾਣੇ ਯਾਰ ਸਿਟੀ ਵਾਲਾ ਨਾ ਹੋਰ ਕੀ ਜਿੰਦਾ ਦੇਖੋ ਜੀ ਮੈਂ ਐਸਐਸਪੀ ਸਾਹਿਬ ਤੇ ਦਰਖਾਸਤ ਲਗਾਈ ਮੈਂ ਇਹਨਾਂ ਨੂੰ ਸਰ ਨੂੰ ਆ ਕੇ ਕਿਹਾ ਜੀ ਮੈਨੂੰ ਗੇਟ ਖੋਲ ਦਿਓ ਘੰਟਾ ਪਹਿਲਾਂ ਉਸ ਤੋਂ ਬਾਅਦ ਜੋ ਮੈਂ ਗਿਆ ਵੀ ਸਰ ਦੇਖੋ ਚਲੋ ਠੀਕ ਆ ਅਸੀਂ ਚੱਲਦੇ ਆ ਓ ਯਾਰ ਇੱਕ ਮਿੰਟ ਦੇ ਨਹੀਂ ਦੇਖੋ ਅਸੀਂ ਕਿਹਾ ਵੀ ਅਸੀਂ ਚੱਲੇ ਆ ਮੈਂ ਆਪਦੀ ਜੀ ਸੋਸ਼ਲ ਮੀਡੀਆ ਤੇ ਆ ਹੁਣ ਮੇਰਾ ਹੱਕ ਆ ਜੀ ਮੈਂ ਆਪਦੀ ਵੀਡੀਓ ਬਣਾ ਕੇ ਪਾਉਣੀ ਸੀ ਸੋਸ਼ਲ ਮੀਡੀਆ ਵੀ ਆ ਚੀਜ਼ ਤੇ ਸਾਰਾ ਕੇ ਕਹਿੰਦੇ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾਉਣੀ ਦੱਸੋ ਜੀ ਮੇਰਾ ਮੈਂ ਮੈਂ ਗੱਡੀ ਕਰਕੇ ਬਣਾ ਲਿਆ ਤੈਨੂੰ ਐਂ ਕਹੇ ਹੋਰ ਨਹੀਂ ਕਹਿਗਾ ਤੈਨੂੰ ਫालतੂ ਨਹੀਂ ਚਾਹੀਦਾ ਮੈਂ ਤਬਾਈ ਯਾਰ ਮੈਂ 4 ਮਿੰਟ ਬਣਾਉਣੀ ਸੀ ਯਾਰ 4 ਮਿੰਟ ਮੈਂ ਤਾਂ ਆਪਣੀ ਗੱਲ ਲੋਕਾਂ ਸਾਹਮਣੇ ਰੱਖਣੀ ਆ ਯਾਰ ਸਾਹਮਣੇ ਰੱਖ ਦੱਸ ਤੈਨੂੰ ਜਦੋਂ ਕਹਿਤਾ ਵੀ ਜਿਹੜਾ ਸਿਟੀ ਵਾਲੇ ਆ ਕੇ ਚਲੇ ਗਏ ਆ ਹਾਂ ਜਿਹੜਾ ਸਿਟੀ ਵਾਲਾ ਦਾ ਸਾਰਿਆਂ ਦਾ ਬੂਆ ਵਾ ਉਹ ਬੂਆ ਨੇ ਇਹ ਪਿੰਡ ਜਿਹੜਾ ਥਾਣਾ ਇਹ ਪਿੰਡਾਂ ਦਾ ਥਾਣਾ ਇਹ ਵਾਲਾ ਜੀ ਹਾਂ ਮੇਰਾ ਤਾਂ ਹਜੇ ਤੱਕ ਜੀ ਬਿਆਨ ਵੀ ਨਹੀਂ ਹੋਇਆ ਕੋਈ ਕਹਿੰਦਾ ਮੇਰਾ ਬਿਆਨ ਕੋਈ ਬਿਆਨ ਫਿਰ ਤੇਰਾ ਅਸੀਂ ਲਿਖਣਾ ਜੇ ਜੇ ਤੇਰਾ ਬਿਆਨ ਉੱਥੇ ਤੇਰੀ ਕੰਪਲੇਂਟ ਉੱਥੇ ਚੱਲਦੀ ਹੁਣ ਮੇਰਾ ਬਿਆਨ ਸਿਟੀ ਥਾਣੇ ਚ ਹੋਊਗਾ ਹਾਂ ਉੱਥੇ ਹੁਣ ਤੇ ਦੱਸੋ ਕੋਈ ਇੱਕ ਗੱਲ ਦੱਸੋ ਜੀ ਜਦੋਂ ਮੈਂ ਆ ਕੇ ਇੱਥੇ ਚੀਕਿਆ ਮੇਰੇ ਕੈਮਰੇ ਰਿਕਾਰਡਿੰਗਾਂ ਮੇਰੇ ਗੇਟ ਖੋਲਣ ਦਾ ਹੱਕ ਸੀਗਾ ਕਿ ਨਹੀਂ ਸੀ ਇਹਨਾਂ ਦਾ ਜੀ ਦੱਸੋ ਮੈਂ ਕਿਹ ਜੀ ਮੇਰੇ ਪਿੱਛੇ ਬੰਦੇ ਲੱਗੇ ਮੈਨੂੰ ਗੇਟ ਖੋਲ ਦੋ ਗੇਟ ਖੋਲ ਡੇਢ ਘੰਟਾ ਲੱਗ ਗਿਆ ਜੀ ਦੱਸੋ ਮੈਨੂੰ ਗੇਟ ਨਹੀਂ ਖੁੱਲਿਆ ਨਹੀਂ ਸਿਟੀ ਵਾਲੇ ਹੋਰ ਮੈਨੂੰ ਦੱਸ ਦੋ ਇਹ ਵੀ ਸਿਟੀ ਵਾਲੇ ਅੱਛੇ ਆਏ ਨਾ ਆ ਗਏ ਨਾ ਆ ਗਏ ਨਾ ਉਹ ਵੀ ਮੈਂ ਬੂਲ ਲਾ ਗਈ ਸੱਦੇ ਆ ਜੀ ਸੱਦੇ ਤੇ ਫਿਰ ਵੀਡੀਓ ਤੇ ਪਹੁੰਚੋ ਉਹਨੂੰ ਨਾਲ ਲੈ ਕੇ ਗਏ ਨੇ ਸਿਟੀ ਵਾਲੇ ਅੱਛਾ ਉਹ ਵੀ ਮਹੀਂ ਸੱਦਨੇ ਸੀ ਚਲੋ ਠੀਕ ਆ ਜੀ ਸਾਰੀ ਗੱਲਬਾਤ ਹੋ ਗਈ ਤੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਦੁਬਾਰੇ ਫੇਰ ਹੱਥ ਜੋੜ ਤੇ ਐਸਐਸਪੀ ਸਾਹਿਬ ਤੇ ਅੱਗੇ ਸਾਰਾ ਕੁਝ ਸੀਗਾ ਹੁਣ ਸਾਰਾ ਸਬੂਤ ਆ ਜੀ 5 ਨੰਬਰ ਚੁੰਗੀ ਦਾ ਤੇ 5 ਨੰਬਰ ਚੁੰਗੀ ਦੇ ਉੱਪਰ ਉੱਥੇ ਕੈਮਰੇ ਖੜਾਏ ਜਾਣ ਤੇ ਮੈਂ ਪਹਿਲਾਂ ਵੀ ਜਦੋਂ ਚਲਾਣ ਵਾਲੀ ਵੀਡੀਓ ਸਾਰੀ ਦੁਨੀਆ ਨੇ ਦੇਖੀ ਆ ਘਟੋ ਘਟ 10 ਲੱਖ ਬੰਦੇ ਨੇ ਦੇਖੀ ਆ ਵੀਡੀਓ ਮੇਰੀ ਇੱਥੇ ਜਦੋਂ ਮੇਰੀ ਗੱਡੀ ਦੇ ਜਾਲੀਆਂ ਲਗੀਆਂ ਹੋਈਆਂ ਸੀ ਅੱਜ 12 ਵਜੇ ਦਾ ਟਾਈਮ ਆ ਮੈਂ ਤਾਂ ਇੱਕ ਗੱਲ ਕਹਿਣਾ ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਭਾਈ ਉਹ ਵੀ ਤੁਸੀਂ ਸਾਨੂੰ ਦੱਸ ਦੋ ਕੋਈ ਗੱਲ ਨਹੀਂ ਆਸੀ ਆਪਦਾ ਆਪਦਾ ਹੋਰ ਹਸਾ ਆਪਣਾ ਆਪਦਾ ਸੀ ਆਪਦਾ ਬਚਾ ਆਪੇ ਕਰ ਲਾਗੇ ਜੇ ਨਹੀਂ ਪੰਜਾਬ ਪੁਲਿਸ ਕੋਈ ਹੱਲ ਕਰ ਸਕਦੀ ਤਾਂ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਮੈਨੂੰ ਦੱਸ ਦਿੱਤਾ ਜਾਵੇ ਬਾਰ ਬਾਰ ਮੇਥੋਂ ਵੀ ਨੀ ਚੱਕਰ ਲੱਗਦੇ ਜੀ ਠਾਣਿਆਂ ਦੇ ਬਾਰ ਬਾਰ ਮੇਥੋਂ ਵੀ ਖੱਜਲ ਖਵਾਰੀ ਹੋਈ ਜਾਂਦੀ ਜਾਂ ਕੋ ਹੋਰ ਜਾਂ ਪਿੱਛੇ ਗੱਡੀਆਂ ਲੱਗੀਆਂ ਹੁਣ ਮੈਂ ਤਾਂ ਬਾਰ ਬਾਰ ਬੇਨਤੀ ਕਰਦਾ ਪੰਜ ਨੰਬਰ ਚੁੰਗੀ ਤੇ ਹੋਇਆ ਰੇਲਵੇ ਲਾਈਨ ਵਾਲਾ ਕਿਹੜਾਗਾ ਰੇਲਵੇ ਲਾਈਨ ਵਾਲੀ ਜਗਾ ਕਿਹੜੀ ਆ ਇਹ ਮਲਕ ਰੋਡ ਜਿਹੜਾ ਮਲਕ ਰੋਡ ਤੋਂ ਇਧਰ ਖੱਬੇ ਹੱਥ ਜਾਂਦਾਰਾ ਉਥੋਂ ਗੱਡੀਆਂ ਪਿੱਛੇ ਲੱਗੀਆਂ ਸੀ ਸਾਰੀ ਕਾਰਵਾਈ ਆ ਜਿਹੜੀ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਵੇਰ ਤੱਕ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਜੀ ਬਸ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ